ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾਵਾਂਗੇ ਕਚੌਰੀਆਂ। ਆਲੂ ਉਬਾਲੇ ਹੋਏ ਨੇ ਇਹ ਤੇ ਧਨੀਆ, ਤੇ ਇਹਦੇ ਵਿੱਚ ਪਾਵਾਂਗੇ ਆਦਾ ਤੇ ਮਿਰਚਾਂ ਕੁੱਟਿਆ ਹੋਇਆ, ਬਾਕੀ ਨਮਕ, ਹਲਦੀ, ਜਿਵੇਂ ਵੀ ਤੁਹਾਨੂੰ ਨਹੀਂ ਵੀ ਪਾਉਣੀ ਹਲਦੀ ਤਾਂ ਨਹੀਂ ਵੀ ਪਾਓ, ਪਾ ਲਓ ਤਾਂ ਵੀ ਵਧੀਆ। ਤੇ ਗਰਮ ਮਸਾਲਾ, ਬਾਕੀ ਜਮੈਣ ਵਗੈਰਾ ਵੀ ਪਾ ਸਕਦੇ ਹੋ, ਜੋ ਵੀ ਤੁਹਾਡਾ ਦਿਲ ਕਰੇ। ਇਹਨੂੰ ਮੈਸ਼ ਕਰ ਲਾਂਗੇ ਸਾਰੇ ਨੂੰ। ਇਹ ਕਚੌਰੀਆਂ ਦਾ ਆਟਾ ਗੁੰਨਾਂਗੇ, ਇਹਦੇ 'ਚ ਵੀ ਜਮੈਣ ਤੇ ਨੂਣ ਪਾਵਾਂਗੇ। ਇਹ ਵੀ ਜਮੈਣ ਹੱਥ ਤੇ ਆਪਾਂ ਮਸਲ ਕੇ ਬਸ ਇਹਨੂੰ ਆਟੇ ਨੂੰ ਮਿਕਸ ਕਰਕੇ ਜਿਵੇਂ ਆਮ ਆਟਾ ਗੁੰਨਦੇ ਆ ਉਵੇਂ ਗੁੰਨ ਲੈਣਾ। ਇਹ ਕਚੌਰੀਆਂ ਬਣਾਵਾਂਗੇ ਐਵੇਂ ਰਿਫਾਈਂਡ ਲਾ ਕੇ ਥੋੜਾ ਜਿਹਾ ਪਲੇਟ 'ਚ ਇਕੱਠੀਆਂ ਬਣਾ ਕੇ ਰੱਖ ਲਾਂਗੇ। ਜਿਹੜਾ ਆਟਾ ਗੁੰਨਿਆ ਸੀ ਉਹਦੇ ਵਿੱਚੋਂ ਇੰਨਾ ਕੁ ਪੇੜਾ ਲੈਣਾ। ਰਿਫਾਈਂਡ ਲਾ ਕੇ ਬਣਾ ਲਓ, ਚਾਹੇ ਪਾਣੀ ਲਾ ਕੇ ਵੀ ਬਣ ਜਾਂਦੀਆਂ ਨੇ, ਜਾਂ ਫਿਰ ਸੁੱਕਾ ਆਟਾ ਲਾ ਕੇ ਵੀ ਬਣ ਜਾਂਦੀਆਂ ਨੇ। ਸੁੱਕੇ ਆਟੇ ਦਾ ਫਿਰ ਇਹ ਹੁੰਦਾ, ਉਹ ਤੇਲ ਦੇ ਵਿੱਚ ਫਿਰ ਉੱਪਰ ਤੈਰਦਾ ਰਹਿੰਦਾ, ਉਹ ਤੇਲ ਖਰਾਬ ਹੋ ਜਾਂਦਾ ਸਾਰੇ। ਇਸ ਕਰਕੇ ਪਾਣੀ ਜਾਂ ਰਿਫਾਈਂਡ ਨਾਲ ਹੀ ਬਣਾਓ। ਰਿਫਾਈਂਡ ਨਾਲ ਇਹ ਹੱਥਾਂ ਨੂੰ ਨਹੀਂ ਚਿਪਕਦਾ, ਪਾਣੀ ਨਾਲ ਬਣਾਵਾਂਗੇ ਤਾਂ ਹੱਥਾਂ ਨੂੰ ਚਿਪਕਦਾ ਰਹਿੰਦਾ। ਇਹ ਵਧਾ ਕੇ ਇਹਦੇ 'ਚ ਆਲੂ ਜਿਹੜੇ ਤਿਆਰ ਕੀਤੇ ਸੀ, ਇਹ ਬੰਦ ਕਰ ਲਾਂਗੇ। ਫਟਦੀ ਨਹੀਂ ਹੈਗੀ ਕਚੌਰੀ, ਬਹੁਤ ਵਧੀਆ ਬਣਦੀ। ਮੈਦੇ ਦੀ ਲੋੜ ਨਹੀਂ ਹੁੰਦੀ, ਸਿੰਪਲ ਇਹ ਵਾਲਾ ਆਟਾ ਜਿਹੜਾ ਰੋਜ਼ ਰੋਟੀ ਬਣਾਉਂਦੇ ਆ ਉਹੀ ਵਾਲਾ ਗੁੰਨਿਆ ਹੋਇਆ। ਇਹ ਫਿਰ ਬਣਨ ਨੂੰ ਥੋੜਾ ਟਾਈਮ ਲੱਗਦਾ, ਇਸ ਕਰਕੇ ਪਹਿਲਾਂ ਇਕੱਠੀਆਂ ਬਣਾ ਕੇ ਰੱਖ ਲਓ ਐਵੇਂ। ਬਸ ਇਹਨਾਂ ਨੂੰ ਚੱਕੋ, ਤੇਲ ਗਰਮ ਹੋਇਆ ਹੋਇਆ, ਇਹਦੇ 'ਚ ਦੋਨੇ ਹੱਥਾਂ ਨਾਲ ਪਾਉਣੀ ਆ, ਨਹੀਂ ਤੇਲ ਉੱਪਰ ਪੈ ਜਾਂਦਾ। ਥੋੜੀ ਥੋੜੀ ਦਬਾ ਦੇਣੀ ਹੈ, ਫੁੱਲ ਜਾਂਦੀ ਆ। ਫਿਰ ਸਾਈਡ ਚੇਂਜ ਕਰ ਦੇਣੀ ਹੈ, ਚਿਮਟੇ ਨਾਲ ਕਰ ਲਓ ਚਾਹੇ।
ਜਿਹੜੇ ਗੁਲਗੁਲੇ ਬਣਾਏ ਸੀ, ਉਹਨਾਂ ਦਾ ਥੋੜਾ ਜਿਹਾ ਵਿੱਚ ਰਹਿ ਗਿਆ, ਪੌਣੀ ਨਾਲ ਕੱਢਾਂਗੇ ਇਹਨੂੰ। ਇਹ ਹੋ ਗਈ ਬਣ ਕੇ ਤਿਆਰ ਕਚੌਰੀ। ਚਿਮਟੇ ਨਾਲ ਫਿਰ ਉਹ ਸਾਰਾ ਤੇਲ ਝੜ ਜਾਂਦਾ ਵਿੱਚੋਂ।